ਰੁਪਿੰਦਰ, ਜੇ ਪ੍ਰਾਹੁਣਾ ਘਰ ਵੱਲੋਂ ਤੈਨੂੰ ਕਹੂ ਨਾ ਵੀ ਘਰ ਮਾੜਾ ਵਾ, ਤੂੰ ਫਿਕਰ ਨਾ ਕਰੀਂ, ਭਾਵੇਂ ਅਸੀਂ ਲਿਮਟ ਚੁੱਕੀਏ, ਜਿੱਥੋਂ ਮਰਜ਼ੀ ਪੈਸੇ ਲਈਏ, ਘਰ ਅਸੀਂ ਤਿਆਰ ਕਰ ਲਾਂਗੇ।
ਤੇ ਨਾਲੇ ਨਾ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਤੇ ਗੁੱਸਾ ਨਾ ਤੂੰ ਕਰੀਂ, ਉੱਦਾਂ ਮਤਲਬ ਵਿਹਾਰੀ ਗੱਲ ਵਾ।
ਨਹੀਂ ਨਹੀਂ, ਗੁੱਸਾ ਕਾਹਦਾ ਕਰਨਾ, ਦੱਸੋ।
ਮੈਂ ਇਹ ਪੁੱਛਣਾ ਸੀ ਵੀ ਤੁਹਾਡਾ ਕਮਰੇ ਪਾਉਣ ਦਾ ਬਾਅਦ ਚੋਂ ਇਰਾਦਾ ਵਾ?
ਉਹੀ ਗੱਲ ਹੋਈ ਜੋ ਮੈਂ ਕਹਿਣ ਦੀ ਸੀ ਤੁਹਾਨੂੰ।
ਚੱਲ ਕੋਈ ਗੱਲ ਨਹੀਂ, ਸਾਰਾ ਕੰਮ ਨਾ ਤੇਰੇ ਡੈਡੀ ਦੇ ਸਿਰ ਤੇ ਨਹੀਂ ਮੈਂ ਰਹਿਣ ਦੇਣਾ। ਤੇਰੇ ਡੈਡੀ ਨੂੰ ਕਹਿੰਨੀ ਆ ਵੀ ਇਹਨੂੰ ਕੰਮ ਕਾਰ ਤੇ ਲਵਾ।
ਮੇਰਾ ਇਰਾਦਾ ਵਾ ਵੀ ਆ ਘਰ ਇਹਨਾਂ ਨੇ ਕੀ ਖਲਾਰਾ ਪਾਇਆ ਵਾ, ਕੋਈ ਕਿਤੇ ਸਾਫ਼ ਸਫਾਈ ਨਹੀਂ ਕੀਤੀ, ਕੋਈ ਕੁਛ ਨਹੀਂ ਆ। ਹਾਲੇ ਇਹ ਆ ਵੀ ਮੰਮੀ ਨੂੰ ਸਵੇਰੇ ਫੋਨ ਤੇ ਵੀ ਮੈਂ ਕਿਹਾ ਸੀ ਵੀ ਇਹਨਾਂ ਨੇ ਨਾਲ ਆਉਣਾ ਵਾ ਤੇ ਚੰਗੀ ਤਰ੍ਹਾਂ ਸਾਫ਼ ਸਫਾਈ ਕਰ ਲਿਓ। ਜਿੱਥੇ ਕੂੜਾ ਪਿਆ ਉੱਥੇ ਹੀ ਪਿਆ ਵਾ। ਹੁਣ ਇਹਨਾਂ ਦੇ ਘਰ ਵਾ ਨਾ ਤੇ ਕਿੰਨੀ ਸਾਫ਼ ਸਫਾਈ ਆ, ਥਾਂਓ ਥਾਂ ਹੀ ਚੀਜ਼ ਪਈ ਆ, ਪਤਾ ਲੱਗਦਾ ਵਾ ਵੀ ਘਰ ਦੇ ਵਿੱਚ ਸਫਾਈ ਹੈਗੀ ਆ। ਮੇਰਾ ਇਰਾਦਾ ਅੱਜ ਮੰਮੀ ਨੂੰ ਕਹਿ ਕੇ ਹੀ ਜਾਵਾਂ ਵੀ ਜਦੋਂ ਹੁਣ ਮੈਂ ਦੂਜੀ ਵਾਰ ਆਉਣਾ ਵਾ ਨਾ ਤੇ ਕੋਠੀ ਪਈ ਹੋਣੀ ਚਾਹੀਦੀ ਆ। ਏਦਾਂ ਤਾਂ ਨਿਰਾ ਜਲੂਸ ਵਾ। ਹੁਣ ਅੱਜ ਤੇ ਇਕੱਲੇ ਆਏ ਆ, ਕੱਲ ਨੂੰ ਨਾਲ ਜੇ ਕੋਈ ਹੋਰ ਭੈਣ ਭਰਾ ਆ ਜੇ, ਦਰਾਣੀ ਜਠਾਣੀ ਆ ਜੇ, ਕੋਈ ਲਾਗੋਂ ਹੀ ਆ ਜਾਂਦਾ ਚਾਚੀ ਤਾਈ ਦੇ, ਤੇ ਕੀ ਮੈਂ ਦੱਸੂਗੀ ਵੀ ਆਹ ਵਾ ਸਾਡੇ ਕੋਲ? ਨਹੀਂ, ਅੱਜ ਮੈਂ ਗੱਲ ਕਰਕੇ ਹੀ ਜਾਨੀ ਆ।
ਆਲੂ ਦੀਦੀ, ਪਾਣੀ ਮੰਗਵਾਇਆ ਹੈ।
ਹੋਰ ਸੁਣਾਓ ਭਾਬੀ, ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਦੱਸੋ ਕਿਵੇਂ ਨੇ ਸਾਰੇ ਉੱਥੇ?
ਬਸ ਵਧੀਆ ਸਾਰੇ।
ਅੱਛਾ ਅੱਛਾ।
ਠੀਕ ਠਾਕ ਨੇ ਸਾਰੇ ਹੀ।
ਸੁਭਾਅ ਸੁਭੂ ਕਿੱਦਾਂ ਦਾ ਲੱਗਾ ਉਹਨਾਂ ਦਾ, ਠੀਕ ਠਾਕ ਆ?
ਭਾਬੀ ਜੀ, ਹਾਲੇ ਤੇ ਨਵੇਂ ਨਵੇਂ ਆ, ਹਾਲੇ ਤੇ ਸਾਰੇ ਵਧੀਆ ਰਹਿੰਦੇ ਨੇ ਨਾਲ। ਉਹ ਤੇ ਬਾਅਦ ਵਿੱਚ ਹੁਣ ਹੌਲੀ ਹੌਲੀ ਭੇਤ ਪਾਵਾਂਗੇ, ਫੇਰ ਹੀ ਪਤਾ ਲੱਗੂਗਾ ਵੀ ਕੌਣ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ।
ਚਲੋ ਕੋਈ ਕੋਈ ਗੱਲ ਨਹੀਂ ਦੀਦੀ, ਜਦੋਂ ਕਹਿੰਦੇ ਆਪ ਚੰਗੇ ਹੋਈਏ ਨਾ ਤੇ ਸਾਰੇ ਚੰਗੇ ਹੁੰਦੇ ਆ। ਤੁਸੀਂ ਕਿਹੜਾ ਉੱਥੇ ਕਿਸੇ ਨੂੰ ਮਾੜਾ ਕਹਿਣਾ ਵਾ, ਆਪਣਾ ਬੰਦਾ ਵਧੀਆ ਰਹੀ ਜਾਏ, ਅਸੀਂ ਉਹਨਾਂ ਤੋਂ ਕੀ ਲੈਣਾ।
ਆਹੋ, ਨਹੀਂ ਇਹ ਤਾਂ ਹੈ ਹੀ ਆ ਚਲੋ।
ਹਾਂਜੀ।
ਨਹੀਂ ਬਾਕੀ ਚਲੋ ਵਧੀਆ ਵਾ ਸਾਰਾ ਘਰ ਵੀ, ਚਲੋ ਬਹੁਤ ਸੋਹਣਾ ਬਣਿਆ ਆ ਵੀ ਹਰ ਇੱਕ ਚੀਜ਼ ਉਹਨਾਂ ਕੋਲ ਹੈਗੀ ਆ, ਕੋਈ ਗੱਲ ਦੀ ਕਮੀ ਨਹੀਂ ਗੀ ਹੈਗੀ, ਜਿਹੜੀ ਵੀ ਚੀਜ਼ ਮੰਗੋ ਝੱਟ ਮਿਲਦੀ ਆ।
ਨਹੀਂ, ਮੈਂ ਤੇ ਤੁਹਾਨੂੰ ਕਿਹਾ ਸੀ ਥੋੜੇ ਕੁ ਦਿਨ ਓਪਰਾ ਜਿਹਾ ਲੱਗਦਾ ਹੁੰਦਾ ਵਾ, ਬਾਅਦ ਚ ਵੇਖਿਓ ਆਹ ਘਰ ਨਾਲੋਂ ਜ਼ਿਆਦਾ ਨਾ ਪਿਆਰ ਤੁਹਾਡਾ ਉੱਥੇ ਪੈ ਜਾਣਾ ਹੈ।
ਆਹ ਉੱਥੇ ਤੇ ਮੇਰਾ ਦਿਲ ਲੱਗਣਾ ਹੀ ਆ, ਨਾਲੇ ਆਪੇ ਪਿਆਰ ਬਣਨਾ ਵਾ ਉੱਥੇ। ਇੱਥੇ ਹੁਣ ਮੈਨੂੰ ਇਹ ਦੱਸੋ ਵੀ ਗੋਡੇ ਗੋਡੇ ਕੂੜਾ ਖਿਲਾਰਿਆ ਵਾ ਤੁਸੀਂ, ਹੈਂ ਕੋਈ ਸਾਫ਼ ਸਫਾਈ ਨਹੀਂ ਚੱਜ ਨਾਲ ਕੀਤੀ। ਤੁਹਾਨੂੰ ਇਹ ਨਹੀਂ ਪਤਾ ਜਵਾਈ ਭਾਈ ਨੇ ਨਾਲ ਆਉਣਾ ਵਾ ਤੇ ਕੀ ਆਖਣਗੇ।
ਦੀਦੀ, ਤੁਸੀਂ ਆਪ ਸਿਆਣੇ ਜੇ, ਮਿੱਟੀ ਧੋਤਿਆਂ ਕਿੰਨੀ ਕੁ ਸਾਫ਼ ਹੋ ਜਾਣੀ ਹੈ। ਸਵੇਰ ਦੀ ਲੱਗੀ ਹਾਂ, ਕਦੀ ਅੰਦਰੋਂ ਕਰ ਕਦੀ ਬਾਹਰੋਂ। ਆਹ ਹੁਣ ਜਿਹੜਾ ਰੋਡ ਬਣਨ ਦਿਆ ਵਾ ਨਾ, ਇਹਦੇ ਕਰਕੇ ਵੀ ਬੜਾ ਚੱਕਰ ਪੈਂਦਾ ਵਾ। ਹੁਣੇ ਹਜੇ ਤੇ ਝਾੜੂ ਫੇਰ ਕੇ ਗਈ ਹਾਂ, ਤੁਹਾਡੇ ਸਾਹਮਣੇ ਵੇਖ ਲਓ ਕੀ ਹਾਲ ਹੋ ਗਿਆ ਵਾ।
ਆਹੋ, ਹੁਣ ਇਹ ਘਰ ਤੈਨੂੰ ਮਿੱਟੀ ਲੱਗਣਾ ਵਾ। ਅੱਗੇ ਚੱਲ ਇਹ ਸੀ ਵੀ ਮੈਂ ਘਰ ਸਫਾਈ ਕਰ ਲੈਨੀ ਸੀ ਤੇ ਮਾੜਾ ਮੋਟਾ ਸਾਫ਼ ਰਹਿ ਜਾਂਦਾ ਸੀ, ਤੇ ਹੁਣ ਵਿਚਾਰੇ ਮੰਮੀ ਆ, ਉਹ ਹੁਣ ਕੀ ਕਰਨ, ਬਾਹਰ ਦਾ ਕਰਨ ਹਵੇਲੀ ਦਾ ਕਿ ਜਾਂ ਹੁਣ ਘਰ ਦਾ ਕਰਿਆ ਕਰਨ।
ਕੋਈ ਗੱਲ ਨਹੀਂ ਦੀਦੀ, ਮੈਂ ਵੈਸੇ ਤੇ ਅੱਗੋਂ ਤੋਂ ਖਿਆਲ ਰੱਖਾਂਗੇ। ਇਹ ਵੀ ਕਹਿਣ ਦੇ ਸੀ ਉੱਦਾਂ ਥੋੜੇ ਕੁ ਚਿਰ ਤੱਕ ਅਸੀਂ ਘਰ ਪਾ ਹੀ ਲੈਣਾ ਵਾ। ਅਸੀਂ ਵੀ ਇੱਦਾਂ ਕਿੱਦਾਂ ਰਹਿਣਾ ਵਾ, ਇੱਥੇ ਤੇ ਬਹਿ ਕੇ ਰੋਟੀ ਨਹੀਂ ਖਾਧੀ ਜਾਂਦੀ ਜਿੰਨੀ ਮਿੱਟੀ ਆਉਂਦੀ ਹੈ।
ਆਹੋ, ਹੁਣ ਸਭ ਕੁਝ ਮਿੱਟੀ ਜਾਣ ਡਿਆ ਪਿਆ, ਰੋਟੀ 'ਚ ਵੀ ਮਿੱਟੀ ਆਉਣ ਲੱਗ ਪਈ ਆ ਹੁਣ। ਇੱਥੇ ਹੀ ਰਹਿਣ ਦੇ ਆ ਉਦੋਂ ਦੇ। ਬਾਕੀ ਭਾਬੀ ਮੇਰੀ ਗੱਲ ਸੁਣੋ, ਜੋਬਨ ਨੂੰ ਕਹੋ ਵੀ ਕਿਤੇ ਕੰਮ ਕੁੰਮ ਲੱਭੇ ਤੇ ਕਿਤੇ ਜਾਇਆ ਕਰੇ, ਫਸਲ ਦੇ ਸਿਰੋਂ ਕੀ ਬਣਨਾ ਵਾ, ਗੱਲਾਂ ਥੋੜਾ ਕੋਠੀਆਂ ਪਾਈ ਜਾਂਦੀਆਂ ਨੇ।
ਜੋਤ, ਤੂੰ ਇੱਥੇ ਬੈਠੀ ਆ, ਮੰਮੀ ਅੰਦਰ ਸੱਦਣ ਡਏ ਆ, ਜਾਂ ਉਹਨਾਂ ਨੂੰ ਖਾਣ ਪੀਣ ਨੂੰ ਦੋ ਕੁਛ। ਹੋਰ ਰੁਪਿੰਦਰ, ਠੀਕ ਠਾਕ ਸਾਰੇ ਉੱਥੇ ਪਿੰਡ?
ਉੱਥੇ ਤੇ ਠੀਕ ਠਾਕ ਆ ਸਾਰੇ, ਤੇ ਤੁਹਾਨੂੰ ਕਿਸੇ ਨੇ ਦੱਸਿਆ ਨਹੀਂ ਵੀ ਆਪਾਂ ਆਉਣਾ ਅੱਜ?
ਦੱਸਿਆ ਸੀਗਾ।
ਤੇ ਫਿਰ ਆ ਸਾਫ ਸਫਾਈ ਕਿਹਨੇ ਕਰਨੀ ਸੀ?
ਔਰ ਰੁਪਿੰਦਰ, ਤੈਨੂੰ ਪਤਾ ਤਾਂ ਹੈਗਾ ਵਾ, ਆ ਬਾਹਰ ਨਾ ਟਰੱਕ ਚੱਲਦੇ ਆ ਮਿੱਟੀ ਵਾਲੇ, ਉਹਦੇ ਨਾਲ ਘੱਟਾ ਬੜਾ ਹੋ ਜਾਂਦਾ ਵਾ, ਤੇ ਭਾਬੀ ਤੇਰੀ ਸਵੇਰ ਦੀ ਲੱਗੀ ਸੀ ਉੱਠ ਕੇ।
ਕਿੱਥੇ ਲੱਗੀ, ਮੈਨੂੰ ਤਾਂ ਕੁਛ ਲੱਭਣ ਨਹੀਂ ਦਿਆ, ਓਦਾਂ ਹੀ ਸਾਰਾ ਗੋਡੇ ਗੋਡੇ ਘੱਟਾ ਚੜਿਆ ਆ।
ਉਹ ਚੱਲ ਕੋਈ ਗੱਲ ਨਹੀਂ, ਹੁਣ ਤੋਂ ਰਹਿਨੀ ਆ ਸਾਫ਼ ਘਰ 'ਚ, ਤਾਂ ਕਰਕੇ ਤੈਨੂੰ ਹੁੰਦਾ ਮਹਿਸੂਸ। ਸ਼ਦੈਣੇ ਇੱਥੋਂ ਹੀ ਗਈ ਆ ਮੁੜ ਕੇ।
ਉਹ ਗੱਲਾਂ ਨਹੀਂ ਹੁੰਦੀਆਂ ਜੋਬਨ, ਮੇਰੀ ਗੱਲ ਸੁਣ ਇੱਕ ਧਿਆਨ ਦੇ ਨਾਲ। ਹੁਣ ਜਦੋਂ ਮੈਂ ਅਗਲੀ ਵਾਰ ਆਉਣਾ ਵਾ ਨਾ, ਤੇ ਕੋਠੀ ਪਈ ਹੋਣੀ ਚਾਹੀਦੀ ਆ।
ਕੋਠੀ ਰੁਪਿੰਦਰ ਏਡੀ ਛੇਤੀ ਕਿੱਥੋਂ ਪੈ ਜਾਣੀ ਆ? ਨਹੀਂ ਤੇ ਵਿਆਹ ਦੇ ਪੈਸੇ ਲੱਗੇ ਆ ਤੇ ਅਜੇ ਝੋਨੇ ਨੂੰ ਤਾਂ ਉਹ ਪੈਸੇ ਲੱਥਣੇ ਆ।
ਅੱਜ ਹੁਣ ਆਇਆ ਵਾ ਭਾਜੀ ਤੇਰਾ ਨਾਲ ਕੱਲਾ, ਜੇ ਕੱਲ ਨੂੰ ਚਾਰ ਜਣੇ ਨਾਲ ਹੋਰ ਆ ਜਾਣ ਤਾਂ ਇੱਥੇ ਕਿੱਥੇ ਬਾਲਣੇ ਆ? ਇੱਥੇ ਬਹਿਣ ਨੂੰ ਥਾਂ ਨਹੀਂ ਹੈਗਾ ਅੰਦਰ।
ਉਹ ਚੱਲ ਕੋਈ ਨਹੀਂ, ਉਹ ਸਿਆਣੇ ਆ, ਉਹਨਾਂ ਕਿਹੜਾ ਸਾਡਾ ਤਮਾਸ਼ਾ ਵੇਖਣ ਆਉਣਾ ਵਾ? ਭਾਜੀ ਵੀ ਤੇ ਆਏ ਆ, ਇਹਨਾਂ ਕਿਹੜੀ ਕੋਈ ਗੱਲ ਕੀਤੀ ਆ? ਨਾਲ ਤੂੰ ਫਿਕਰ ਨਾ ਕਰ, ਕੋਈ ਨਹੀਂ, ਮੈਂ ਭਾਬੀ ਤੇਰੀ ਨੂੰ ਕਹਿ ਕੇ ਸਫਾਈ ਕਰਾ ਦੂੰਗਾ ਹੋਰ।
ਮੇਰੀ ਗੱਲ ਸੁਣ, ਗੱਲ ਕੋਈ ਵੀ ਨਹੀਂ ਕਰਦਾ ਹੁੰਦਾ, ਪਰ ਅੰਦਰੋਂ ਅੰਦਰ ਨਾ ਸਾਰੇ ਮੁੜ ਕੇ ਕਹਿੰਦੇ ਹੁੰਦੇ ਆ ਵੀ ਲੈ ਉੱਥੇ ਹੈ ਹੀ ਕੱਖ ਨਹੀਂ ਆ।
ਰੁਪਿੰਦਰ, ਜਦੋਂ ਘਰ ਦਾ ਕਹਿੰਦੀ ਆ ਤੇ ਫਿਰ ਅਜੇ ਤੇ 6 ਮਹੀਨੇ ਨਹੀਂ ਉਹ ਪੈਣਾ। ਇਹ ਤੇ ਹੁਣ ਤੈਨੂੰ ਵੀ ਪਤਾ ਵਾ ਵੀ ਵਿਆਹ ਤੇ ਕਿੰਨਾ ਖਰਚਾ ਹੋ ਗਿਆ ਵਾ।
6 ਮਹੀਨੇ ਪੈਣਾ ਕਿਉਂ ਨਹੀਂ ਆ, ਕੰਮ ਕਰਿਆ ਕਰੋ। ਕਿਤੇ ਲੱਭੋ ਹਾਂ ਕੰਮ ਕੁੰਮ ਬਾਹਰ ਅੰਦਰ, ਘਰੋਂ ਤੇ ਨਿਕਲਣਾ ਨਹੀਂ ਆ ਤੇ ਕੋਠੀਆਂ ਐਵੇਂ ਪੈ ਜਾਣੀਆਂ ਵਾ।
ਕੰਮ ਹੁਣ ਮੈਂ ਕਿੱਥੇ ਲੱਭਾਂ? 12ਵੀਂ ਪਾਸ ਨੂੰ ਕਿੰਨੇ ਕੰਮ ਦੇਣਾ ਵਾ? ਜੋਤ ਵਾ, ਉਹਨੇ ਕੋਰਸ ਕੀਤਾ ਵਾ, ਜੇ ਉਹ ਟੈਸਟ ਦੀ ਤਿਆਰੀ ਕਰ ਲੂਗੀ ਤੇ ਗਾਂਹ ਲੱਗ ਜੂਗੀ ਤੇ ਆਪੇ।
ਦੱਸ ਉਹਦੇ ਸਿਰ ਤੇ ਰਹਿਣਾ ਵਾ ਸਾਰੀ ਉਮਰ, ਨਾ ਉਹ ਕੁਛ ਕਰੇ ਤੇ ਨਾ ਕੁਛ ਹੋਰ। ਆਪੋਂ ਵੀ ਕੁਛ ਕਰ ਲਿਆ ਕਰੋ। ਨਾਲੇ ਹੁਣ 12 ਕੀਤੀਆਂ ਵਾ, ਇਹ ਕੰਮ ਮਿਲਣਾ ਕਿ ਨਹੀਂ ਮਿਲਣਾ, ਹੋਰ ਕੰਮ ਥੋੜੇ ਨੇ। ਤੁਸੀਂ ਤੇ ਲੱਭਦੇ ਆ ਨੌਕਰੀਆਂ। ਵੇਖ ਜੋਬਨ, ਇੱਕ ਗੱਲ ਸੁਣ, ਹੁਣ ਭਾਜੀ ਤੇਰਾ ਵਾ ਨਾ, ਇਹ ਦੋ ਭਰਾ ਵਾ ਤੇ ਪੈਲੀ ਇਹਨਾਂ ਨੂੰ ਵੀ ਓਨੀ ਆਉਂਦੀ ਆ ਤੇ ਓਨੀ ਤੇਰੇ ਕੋਲ ਵਾ, ਤੇ ਉਹਨਾਂ ਦੋਵਾਂ ਭਰਾਵਾਂ ਨੇ ਇੰਨੀ ਮਿਹਨਤ ਕੀਤੀ ਆ ਨਾ, ਸਗੋਂ ਵਾਧੂ ਪੈਲੀ ਨਾਲ ਹੋਰ ਵੀ ਬਣਾਈ ਆ। ਘਰ ਵੇਖੀ ਆਣ ਕੇ ਕਿਤੇ ਮੱਖੀ ਨਹੀਂ ਤਿਲਕਦੀ ਉੱਥੇ। ਤੇ ਤੁਸੀਂ ਕੀ ਕੀਤਾ ਵਾ? ਗੱਲਾਂ ਹੀ ਕਰ ਛੱਡੀਆਂ ਸਾਰੀ ਉਮਰ।
ਰੁਪਿੰਦਰ, ਸਾਰਿਆਂ ਦੇ ਹਾਲਾਤਾਂ 'ਚ ਫਰਕ ਹੁੰਦਾ ਵਾ। ਜੇ ਭਾਜੀ ਹੁਣਾਂ ਮਿਹਨਤ ਕੀਤੀ ਆ, ਚੱਲ ਕੋਈ ਨਹੀਂ, ਅਸੀਂ ਵੀ ਪਾ ਹੀ ਲੈਣਾ ਵਾ। ਭਾਜੀ ਹੁਣਾਂ ਕਿਹੜੀ ਕੁੜੀ ਵਿਆਹੀ ਆ?
ਮੇਰੀ ਗੱਲ ਸੁਣ, ਹਲੇ ਡੈਡੀ ਤੇਰੇ ਨਾਲ ਪੂਰਾ ਸਾਥ ਦੇਣ ਵਾਲੇ, ਮੰਮੀ ਤੇਰੇ ਨਾਲ ਸਾਥ ਦੇਣ ਵਾਲੇ, ਉਹਨਾਂ ਦੇ ਤੇ ਮਾਂ ਪਿਓ ਵੀ ਨਹੀਂ ਸਿਰ ਤੇ ਹੈਗੇ। ਦੋਵਾਂ ਭਰਾਵਾਂ ਨੇ ਆਪ ਖੁਦ ਮਿਹਨਤ ਕਰਕੇ ਇੱਥੇ ਤੱਕ ਆਏ ਆ।
ਚੱਲ ਕੋਈ ਗੱਲ ਨਹੀਂ, ਜੇ ਤੂੰ ਇਹੋ ਚਾਹੁੰਦੀ ਆ ਨਾ, ਮੈਂ ਡੈਡ ਨਾਲ ਗੱਲ ਕਰ ਲੂੰਗਾ ਤੇ ਆਪਾਂ ਘਰ ਦੀ ਤਿਆਰੀ ਕਰ ਲੈਂਦੇ ਆ।
ਗੱਲਾਂ ਨਾ ਨਾ ਕਰ ਛੱਡਿਆ ਕਰੋ, ਗੱਲਾਂ ਨੇ ਤਾਂ ਤੁਹਾਨੂੰ ਇੱਥੇ ਤੱਕ ਲੈ ਆਂਦਾ ਅੱਗੇ।
ਕੋਈ ਗੱਲ ਨਹੀਂ, ਫਿਕਰ ਨਾ ਕਰ, ਸੋਚਨੇ ਆ ਘਰ ਦਾ ਕੁਛ।
ਵੇ ਜੋਬਨ, ਤੂੰ ਇੱਥੇ ਬੈਠਾ ਕੀ ਕਰਨ ਡਿਆ ਵਾ? ਜਾ ਜਾ ਕੇ ਵੇਖ ਜੋਤ ਨੇ ਕੰਮ ਕੋਈ ਕੀਤਾ ਕਿ ਨਹੀਂ।
ਜਾਨਾ।
ਕਰਾ ਦੇਣਾ ਕੰਮ ਕੋਈ।
ਰੁਪਿੰਦਰ, ਇਹ ਕੀ ਕਹਿਣ ਡਿਆ ਸੀ ਤੈਨੂੰ?
ਮੰਮੀ ਜੀ, ਕਹਿਣਾ ਇਹਨੇ ਕੀ ਆ, ਐਵੇਂ ਡਿਆ ਸੀ ਆਪਣੀਆਂ ਹੀ ਮਾਰਨ ਆ ਕੇ।
ਹਾਂ,
ਤੇ ਨਾਲੇ ਮੈਨੂੰ ਇਹ ਦੱਸੋ ਵੀ ਮੈਂ ਤੁਹਾਨੂੰ ਕੱਲ ਦਾ ਫੋਨ ਕੀਤਾ ਸੀ ਵੀ ਮੰਮੀ ਜੀ ਆਪਾਂ ਆਉਣਾ ਵਾ ਤੇ ਘਰ ਸਾਫ਼ ਸਫਾਈ ਤੇ ਸਾਰਾ ਪ੍ਰਬੰਧ ਐ ਕਰਕੇ ਰੱਖਿਓ, ਤੁਸੀਂ ਫੇਰ ਘਰ ਦੇ ਵਿੱਚ ਉਹੀ ਖਲਾਰਾ ਪਾਇਆ ਆ।
ਨਹੀਂ ਮੇਰੀ ਗੱਲ ਸੁਣ, ਕੱਲ ਸ਼ਾਮੀ ਜਦੋਂ ਤੂੰ ਫੋਨ ਕੀਤਾ ਸੀ ਨਾ, ਉਦੋਂ ਮੈਂ ਚਲ ਗਈ ਸ਼ਹਿਰ, ਤੁਹਾਡੇ ਦੋਵਾਂ ਜਣਿਆਂ ਦੇ ਕੱਪੜੇ ਨਹੀਂ ਲਿਆਉਣੇ। ਜੇ ਖਾਲੀ ਹੱਥ ਤੋਰਦੀ, ਤੇਰੀ ਜਠਾਣੀ ਗੱਲਾਂ ਨਾ ਕਰਦੀ ਵੀ ਮਾਂ ਨੂੰ ਕੋਈ ਅਕਲ ਹੀ ਹੈ ਨੀ ਗੀ। ਉੱਥੋਂ ਹਨੇਰਾ ਹੋ ਗਿਆ ਸਾਨੂੰ ਆਉਂਦਿਆਂ।
ਚੱਲ ਮੰਮੀ ਜੀ, ਤੁਸੀਂ ਤੇ ਬਾਹਰ ਦੇ ਕੰਮ ਕਰਨੇ ਸੀ ਜਿਹੜੇ ਕਰਨੇ ਸੀ, ਤੇ ਇਹ ਘਰ ਵਿਹਲੀ ਕੀ ਕਰਨ ਦੀ ਸੀ? ਇਹਨੂੰ ਡਾਉਂਦੇ ਹਾਂ ਸਫਾਈ ਕਰਨ।
ਇੱਕ ਵਾਰਾਂ ਮੈਂ ਤਾਂ ਸਵੇਰੇ ਵੀ ਇਹਨੂੰ ਕਿਹਾ ਸੀ, ਨਹਾ ਧੋ ਕੇ ਟਾਈਮ ਨਾਲ ਬਹਿ ਗਈ ਸੀ, ਇਹਨਾਂ ਨਹੀਂ ਪਤਾ ਵੀ ਉਹਨਾਂ ਨੇ ਪਹਿਲੀ ਵਾਰ ਆਉਣਾ ਵਾ।
ਤੇ ਉਹ ਹੁਣ ਵੀ ਅੰਦਰ ਬੈਠੇ ਆ ਨਾ, ਤੇ ਕੀ ਸੋਚਣਗੇ? ਵੇਂਦੇ ਹੀ ਹੋਣੇ ਨਾ ਆਲਾ ਦੁਆਲਾ ਵੀ ਕੀ ਇਹਨਾਂ ਦੇ ਘਰ ਤੇ ਕੀ ਨਹੀਂ। ਹੁਣ ਅਗਲਾ ਬੰਦਾ ਮੂੰਹੋਂ ਤੇ ਨਹੀਂਗਾ ਬੋਲਦਾ, ਅੰਦਰੇ ਅੰਦਰ ਤੇ ਸੋਚਦੇ ਹੋਣਗੇ ਨਾ।
ਰੁਪਿੰਦਰ, ਤੈਨੂੰ ਮੈਂ ਕੀ ਦੱਸਾਂ, ਮੈਂ ਤੇ ਸਿਰ ਦੀਆਂ ਠੀਕਰੀਆਂ ਕੁੜੀ ਨਾਲ ਭੰਨ ਛੱਡੀਆਂ ਵਾ ਵੀ ਕੰਮ ਨੂੰ ਹੱਥ ਲਾ ਲਿਆ ਕਰ। ਫੋਨ ਫੜ ਲਿਆ, ਤਿਆਰ ਬਿਆਰ ਹੋ ਕੇ ਬਹਿ ਗਈ, ਬਸ ਇਹੋ ਹੀ ਦੋ ਕੰਮ ਆ ਇਹਦੇ ਕੋਲ।
ਮੰਮੀ ਮੇਰੀ ਸੁਣੋ ਇੱਕ ਗੱਲ, ਜੇ ਤੁਸੀਂ ਮੇਰੀ ਮੰਨੋਗੇ ਤੇ।
ਹੂੰ।
ਮੇਰੀ ਸਲਾਹ ਇਹ ਬਣਨ ਦੀ ਆ ਵੀ ਹੁਣ ਗਾੜੀ ਪੈਸੇ ਆਉਣੇ ਆ ਨਾ ਝੋਨੇ ਦੇ, ਤੇ ਆਹ ਕਮਰੇ ਮਾੜੇ ਜਿਹੇ ਸਿੱਧੇ ਕਰੋ, ਇਹਨਾਂ ਨੂੰ ਮਾੜੇ ਜਿਹੇ ਢਾਹ ਕੇ ਨਾ ਤੇ ਇਹਨਾਂ ਨੀਹਾਂ ਤੇ ਹੋਰ ਬਣਾ ਲਓ।
ਧੀਏ ਮੇਰੀ ਸੁਣ ਗੱਲ, ਪੈਸੇ ਕਿੱਥੋਂ ਆਉਣੇ ਆ? ਕਣਕ ਦੇ ਪੈਸੇ ਆਏ ਤੇ ਤੇਰਾ ਵਿਆਹ ਕੀਤਾ, ਆੜ੍ਹਤੀਏ ਕੋ ਪਹਿਲਾਂ ਹੀ ਚੁੱਕੇ ਸੀਗੇ। ਝੋਨੇ ਦੇ ਪੈਸੇ ਆਏ ਨਾ ਤਾਂ ਬਲਜੀਤ ਜਿਹੜਾ ਤੇਰੇ ਡੈਡੀ ਦਾ ਦੋਸਤ ਵਾ, ਉਹਦੇ ਕੋਲ ਨਹੀਂ ਫੜੇ, ਉਹਨੂੰ ਦਿੱਤੇ ਜਾਣੇ ਆ, ਤੇ ਕੋਲ ਕੀ ਬਚਣਾ ਵਾ? ਮੈਨੂੰ ਤੇ ਇਹ ਫਿਕਰ ਪਿਆ ਵਾ ਵੀ 6 ਮਹੀਨੇ ਕੱਢਣੇ ਕਿੱਦਾਂ ਵਾ ਅਸੀਂ।
ਮੰਮੀ ਜੀ, ਫਿਰ ਇਹੋ ਗੱਲ ਹੋ ਗਈ ਨਾ, ਤੇ ਤੁਸੀਂ ਮੇਰੇ ਵਿਆਹ ਦਾ ਮਿਹਣਾ ਮਾਰਨ ਦੇ ਆ। ਜੇ ਹੁਣ ਜੋਬਨ ਵਾ, ਉਹ ਵੀ ਮੈਨੂੰ ਇਹੋ ਗੱਲ ਕਹਿ ਗਿਆ, ਰੁਪਿੰਦਰ ਤੇਰਾ ਵਿਆਹ ਕੀਤਾ, ਉੱਤੇ ਇੰਨੇ ਪੈਸੇ ਲੱਗੇ ਆ, ਕੀ ਕਰਤਾ ਵਿਆਹ?
ਜੋਬਨ ਤੈਨੂੰ ਕਹਿੰਦਾ ਸੀ?
ਹੁਣੇ ਅੰਮੀ ਜੀ ਕਹਿ ਕੇ ਗਿਆ ਮੈਨੂੰ। ਮੈਂ ਉਹਨੂੰ ਕਹਿਣ ਨਹੀਂ, ਮੈਂ ਥੋੜੀ ਬਹੁਤੀ ਮਿਹਨਤ ਕਰਿਆ ਕਰੋ, ਬਾਹਰ ਅੰਦਰ ਕੰਮ ਲੱਭੋ ਕਿਤੇ, ਫਸਲ ਦੇ ਸਿਰ ਤੇ ਨਾ ਬੈਠੇ ਰਹੋ।
ਤੇ ਉਹਨੇ ਕਿੱਥੋਂ ਲਿਆ ਕੇ ਲਾਏ ਆ? ਜੇ ਤੇਰੇ ਡੈਡੀ ਨੇ ਚੁੱਕੇ ਵੀ ਆ ਨਾ, ਤੇ ਤੇਰੇ ਡੈਡੀ ਨੂੰ ਫਿਕਰ ਵਾ ਵੀ ਮੈਂ ਦੇਣੇ ਆ। ਇਹ ਤੇ ਜਾਣ ਕੇ ਜੱਬਲੀਆਂ ਮਾਰਨ ਡਿਆ ਵਾ। ਕੋਈ ਕੰਮ ਧੰਦਾ ਨਹੀਂ ਵੇਖਣਾ, ਸਾਰਾ ਦਿਨ ਕਦੀ ਇੱਥੇ ਬਹਿ ਤੇ ਕਦੀ ਉੱਥੇ ਬਹਿ, ਟਾਈਮ ਹੀ ਲੰਘਾਉਣ ਡਏ ਆ।
ਉਹ ਕਹਿੰਦਾ ਕਿ ਬਸ ਵਿਆਹ ਤੇਰੇ ਤੇ ਹੀ ਪੈਸੇ ਲੱਗੇ ਆ ਸਾਰੇ। ਮੈਂ ਨੀ ਕੀ ਅਲਾਕਾਰ ਕੀਤਾ ਵਿਆਹ, ਲੋਕੀ ਵਿਆਹ ਨਹੀਂ ਕਰਦੇ।
ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ, ਤੇਰੇ ਡੈਡੀ ਨੂੰ ਕਹਿਨੀ ਆ, ਭਾਵੇਂ ਲਿਮਟ ਚੁੱਕੀਏ, ਜਿੱਦਾਂ ਮਰਜ਼ੀ ਕਰੀਏ, ਅਸੀਂ ਕੋਠੀ ਤਿਆਰ ਕਰ ਲੈਨੇ ਆ। ਰੁਪਿੰਦਰ, ਜੇ ਪ੍ਰਾਹੁਣਾ ਘਰ ਵੱਲੋਂ ਤੈਨੂੰ ਕਹੂ ਨਾ ਵੀ ਘਰ ਮਾੜਾ ਵਾ, ਤੂੰ ਫਿਕਰ ਨਾ ਕਰੀਂ, ਭਾਵੇਂ ਅਸੀਂ ਲਿਮਟ ਚੁੱਕੀਏ, ਜਿੱਥੋਂ ਮਰਜ਼ੀ ਪੈਸੇ ਲਈਏ, ਘਰ ਅਸੀਂ ਤਿਆਰ ਕਰ ਲਾਂਗੇ। ਰੁਪਿੰਦਰ ਚੱਲ ਆ, ਰੋਟੀ ਤਿਆਰ ਵਾ, ਰੋਟੀ ਪਾਣੀ ਖਾਓ। ਅਬਲ ਤੇ ਮੈਂ ਆਨੀ ਆ ਵੀ ਰਾਤ ਹੀ ਰਹੋ, ਤੇ ਜੇ ਨਹੀਂ ਰਾਤ ਰਹਿਣਾ ਨਾ, ਫਿਰ ਟਾਈਮ ਨਾਲ ਪੁੱਤ ਜਾਓ, ਸਮਾਂ ਨੀਗਾ ਚੰਗਾ।
ਨਹੀਂ ਅੰਮੀ ਜੀ, ਰਾਤ ਨੀ ਗਾ ਰਹਿਣਾ, ਚੱਲ ਜਾਣਾ ਮੈਂ ਟਾਈਮ ਨਾਲ ਹੀ।
ਚੱਲ ਆਓ ਫਿਰ ਰੋਟੀ ਖਾਓ ਆਣ ਕੇ।
ਹਾਂਜੀ ਚਲੋ।
ਸੰਦੀਪ, ਚਾਹ ਲੈ ਕੇ ਆਓ।
ਆ ਗਈ।
ਇੰਨਾ ਟਾਈਮ ਲਾਤਾ, ਮੈਂ ਜਾਣਾ ਸੀ।
ਕਿੱਥੇ ਜਾਣਾ ਤੁਸੀਂ?
ਮੈਂ ਸ਼ਹਿਰ ਜਾਣਾ ਸੀ।
ਸ਼ਹਿਰ ਕੀ ਇਸ ਟਾਈਮ?
ਕੰਮ ਹੀ ਥੋੜਾ ਜਿਹਾ ਆਏ ਨਾ ਜਲਦੀ, ਬਸ ਆਉਣ ਜਾਣ ਹੀ ਕਰਨਾ।
ਤੇ ਸਵੇਰ ਦੇ ਤੁਸੀਂ ਕੀ ਕਰਨ ਡੇ ਸੀ?
ਉਹ ਕੁਝ ਨਹੀਂ, ਕੰਮ ਹੀ ਹੁਣ ਪਿਆ ਵਾ।
ਤੇ ਲਵਲੀ ਹੋਣੀ ਆਏ ਨਹੀਂ?
ਲਵਲੀ ਹੁਣ ਕੀਤਾ ਫੋਨ, ਆਉਣ ਡੇ ਆ, ਸ਼ਾਇਦ ਇੱਕ ਦੋ ਮਿੰਟ ਚ ਆ ਹੀ ਜਾਣ।
ਠੀਕ ਆ।
ਹਾਂ।
ਚਲ ਪੀਓ ਤੁਸੀਂ ਚਾਹ ਤੇ ਫਿਰ ਟਾਈਮ ਨਾਲ ਚੱਲ ਜਿਓ। ਤੁਸੀਂ ਸ਼ਹਿਰ ਜਾਣਾ ਹੀ ਆ, ਮੈਂ ਥੋੜਾ ਜਿਹਾ ਸਮਾਨ ਲਿਖਿਆ ਤੇ ਆਉਂਦੇ ਆਉਂਦੇ ਲੈ ਆਇਓ ਫਿਰ ਤੁਸੀਂ।
ਕੋਈ ਗੱਲ ਨਹੀਂ, ਲੈ ਆਵਾਂਗਾ। ਲਿਆ ਦੇ।
ਉਦਾਂ ਮੈਂ ਲਵਲੀ ਨੂੰ ਕਹਿ ਦੇਣਾ, ਫਿਰ ਉਹਨਾਂ ਨੇ ਲੇਟ ਹੋ ਜਾਣਾ ਵਾ।
ਨਹੀਂ ਨਹੀਂ, ਉਹਨਾਂ ਨੂੰ ਰਹਿਣ ਦੇ, ਮੈਂ ਲੈ ਆਉਣਾ।
ਕੋਈ ਨਹੀਂ, ਲੈ ਆਇਓ ਫਿਰ ਤੁਸੀਂ।
ਮੈਂ ਭਾਜੀ ਤੇ ਚਾਹ ਪੀਣ ਡਿਆ।
ਆ ਹੁਣੇ ਪੀਣ ਲੱਗੇ ਸੀ।
ਅੱਛਾ।
ਆ ਗਏ ਹੋ?
ਹਾਂਜੀ, ਆ ਗਏ ਸੀ।
ਠੀਕ ਆ, ਬੜਾ ਟਾਈਮ ਲਾਤਾ।
ਟਾਈਮ ਲੱਗ ਗਿਆ ਸਗੋਂ ਵਾਹਵਾ।
ਹਾਂ।
ਹਾਂਜੀ।
ਹੋਰ ਠੀਕ ਠਾਕ ਸਾਰੇ?
ਹਾਂ, ਠੀਕ ਠਾਕ ਆ ਸਾਰੇ।
ਚਲੋ ਵਧੀਆ।
ਵਧੀਆ ਸੀ, ਉਹ ਕਹਿਣ ਡੇ ਸਗੋਂ ਵੀ ਨਾਲ ਲੈ ਆਉਣਾ ਸੀ ਉਹਨਾਂ ਨੂੰ।
ਕੋਈ ਨਹੀਂ, ਚੱਲ ਜਾਂਗੇ ਅਗਲੀ ਵਾਰੀ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਅਗਲੀ ਵਾਰੀ ਜਦੋਂ ਆਵਾਂਗੇ ਫਿਰ ਚੌਵੇਂ ਜਣੇ ਜਾਵਾਂਗੇ ਇਕੱਠੇ।
ਰੁਪਿੰਦਰ, ਘਰ ਸਾਰੇ ਠੀਕ ਠਾਕ ਆ?
ਹਾਂਜੀ ਦੀਦੀ, ਵਧੀਆ, ਸਾਰੇ ਠੀਕ ਠਾਕ ਹੀ।
ਚਲੋ ਵਧੀਆ।
ਪੁੱਛਣ ਦੇ ਸੀ ਤੁਹਾਡੇ ਵੱਲੋਂ ਹੀ, ਆਖਣ ਦੇ ਸੀ ਕਿ ਨਾਲ ਲੈ ਆਉਣਾ ਸੀ, ਤੇ ਮੈਂ ਉਹ ਫਿਰ ਘਰ ਹੀ ਕੰਮ ਥੋੜਾ ਜਿਹਾ, ਤੇ ਕੋਈ ਨਹੀਂ ਫੇਰ ਕਿਸੇ ਦਿਨ ਆਵਾਂਗੇ, ਫਿਰ ਇਕੱਠੇ ਹੀ ਆਵਾਂਗੇ।
ਚਲ ਕੋਈ ਨਹੀਂ, ਕੋਈ ਨਹੀਂ, ਫਿਰ ਚੌਵੇਂ ਜਾਣੇ ਚੱਲ ਜਾਂਗੇ ਕੋਈ ਨਹੀਂ ਕਿਸੇ ਦਿਨ।
ਹਾਂਜੀ।
ਤੇ ਤੁਸੀਂ ਮੰਮੀ ਨੂੰ ਸੁਣਾ ਦੇ ਦੇਣਾ ਸੀ ਕਿ ਆਇਓ।
ਹਾਂਜੀ, ਮੈਂ ਆਖਿਆ ਸੀ ਉਹਨਾਂ ਨੂੰ ਆਉਣ ਵੱਲੋਂ, ਵੇਖੋ ਹੁਣ ਕਿਸੇ ਦਿਨ ਟਾਈਮ ਕੱਢ ਕੇ ਫਿਰ ਆਉਣਗੇ।
ਠੀਕ ਆ।
ਭਾਜੀ, ਕਿਤੇ ਚੱਲੇ ਸੀ ਤੁਸੀਂ?
ਮੈਂ ਸ਼ਹਿਰ ਚੱਲਿਆ ਸੀ, ਮੁੰਡੇ ਦਾ ਫੋਨ ਆਇਆ ਸੀ।
ਕੰਮ ਹੀ ਕੋਈ? ਅੱਛਾ ਅੱਛਾ।
ਕੰਮ।
ਤੇ ਗੱਡੀ ਲੈ ਜਾਓ ਫਿਰ ਤੁਸੀਂ।
ਕੋਈ ਗੱਲ ਨਹੀਂ, ਲੈ ਜੰਨੇ ਆ। ਸੰਦੀਪ, ਪਰਸ ਲਿਆ, ਫਿਰ ਚੱਲੀਏ।
ਹਾਂਜੀ। ਚਲੋ ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਲੈ ਕੇ ਆਉਣੀ, ਠੀਕ ਆ?
ਠੀਕ।
ਕੋਈ ਗੱਲ ਨੀ। ਰੁਪਿੰਦਰ, ਫਿਰ ਮੰਮੀ ਹੁਣੀ ਤੇ ਨਹੀਂ ਗੱਲ ਕਰਦੇ ਕੋਈ?
ਨਹੀਂ ਨਹੀਂ, ਉਹਨਾਂ ਨੇ ਗੱਲ ਕਿਹੜੀ ਕਰਨੀ ਆ।
ਹੂੰ।
ਉਹ ਸਗੋਂ ਕਹਿਣ ਦੇ ਸੀ, ਆਖਣ ਦੇ ਸੀ ਕਿ ਮੁੰਡਾ ਬੜਾ ਵਧੀਆ ਵਾ, ਸੁਭਾਅ ਦਾ ਵੀ ਬੜਾ ਚੰਗਾ ਆ।
ਉਹ ਮੈਂ ਵੀ ਫਿਰ ਬਹੁਤੀ ਗੱਲਾਂ ਨਹੀਂ ਨਾ ਕੀਤੀਆਂ ਉੱਥੇ। ਮੈਂ ਉਹਨਾਂ ਕਹਿਣਾ ਪਹਿਲੀ ਵਾਰੀ ਆਇਆ ਤੇ ਬੋਲਣੋਂ ਹੀ ਹਟਣ ਡਿਆ।
ਹਾਂਜੀ। ਨਹੀਂ ਨਹੀਂ, ਚਲੋ ਫਿਰ ਕੀ, ਘਰ ਹੀ ਆਪਣਾ, ਗੱਲਾਂ ਬਾਤਾਂ ਹੀ ਕਰਨੀਆਂ ਸੀ।
ਉਹ ਚੱਲ ਫੇਰ ਵੀ ਹੁੰਦਾ ਹੀ ਆ ਨਾ, ਪਹਿਲੀ ਵਾਰੀ ਤੇ ਗਏ ਸੀ।
ਆਹੋ, ਨਹੀਂ ਮੰਮੀ ਆਖਣ ਦੇ ਆਂਦੇ ਕਿਤੇ ਐ ਬੈਠਾ ਕੇ ਥਾਂ ਨਹੀਂ ਦਿਖਾਉਂਦੇ, ਚੱਲ ਜਿੱਥੇ ਬੈਠੇ ਆ।
ਆਹੋ, ਇਹ ਤੇ ਹੈ ਹੀ ਆ।
ਹਾਂਜੀ।
ਤੇ ਚੱਲ ਇਹੀ ਉਹਨਾਂ ਨੂੰ ਆਉਣ ਵੱਲੋਂ ਕਹਿਣਾ ਸੀ ਤੂੰ।
ਹਾਂਜੀ, ਮੈਂ ਆਖਿਆ ਸਹੀ ਸੀ ਉਹਨਾਂ ਨੂੰ, ਤੇ ਵੇਖੋ ਹੁਣ ਸ਼ਾਇਦ ਹਫ਼ਤੇ 10 ਦਿਨਾਂ ਦੇ ਅੰਦਰ ਅੰਦਰ ਆਉਣ ਹੀ।
ਹੂੰ। ਅੱਛਾ ਅੱਛਾ।
ਹਾਂਜੀ।
ਚੱਲ ਕੋਈ ਗੱਲ ਨਹੀਂ, ਜਦੋਂ ਮਰਜ਼ੀ ਆ ਜਾਣ।
ਹਾਂਜੀ।
ਆਹੋ, ਇੱਥੇ ਵੀ ਅਸੀਂ ਚੌਵੇਂ ਜਾਣੇ ਹੀ ਆ।
ਆ ਕੋਈ ਨਹੀਂ ਆਉਣਗੇ।
ਚੱਲ ਇਹ ਆ ਵੀ ਰੌਣਕ ਲੱਗ ਜੂ ਘੜੀ।
ਆਹ ਨਹੀਂ, ਕੋਈ ਨਹੀਂ ਆਉਣਗੇ ਫਿਰ ਸਾਰੇ ਜਾਣੇ ਆਉਣਗੇ ਨਾ ਇਕੱਠੇ ਹੀ।
ਹਾਂ।
ਹਾਂਜੀ।
ਚੱਲ ਵਧੀਆ ਵਾ। ਜੋਬਨ ਨਹੀਂ ਮੁੜ ਕੇ ਮੇਰੇ ਲਾਗੇ ਆਇਆ।
ਜੋਬਨ ਵੀਰ ਫਿਰ ਤੁਹਾਨੂੰ ਪਤਾ ਨਾ ਫਿਰ ਕੰਮ ਕੁੰਮ ਫਿਰ ਨਾਲ ਕਰਨਾ ਪੈਂਦਾ ਅੱਗੇ ਹੋ ਕੇ।
ਆਹੋ, ਇਹ ਤੇ ਹੈ ਹੀ ਆ।
ਹਾਂਜੀ, ਤੇ ਹੁਣ ਮੰਮੀ ਡੈਡੀ ਲਾਗੇ ਬੈਠੇ ਸੀ ਤੇ ਉਹਦਾ ਕਰਕੇ ਫਿਰ ਉਹਨੇ ਵੇਖਣਾ ਸੀ ਸਾਰਾ।
ਚਲੋ ਕੋਈ ਗੱਲ ਨਹੀਂ।
ਹਾਂਜੀ।
ਬਾਕੀ ਠੀਕ ਠਾਕ ਹੀ ਨਾ ਸਾਰੇ?
ਹਾਂਜੀ, ਬਾਕੀ ਵਧੀਆ, ਸਭ ਬੜੇ ਖੁਸ਼ ਹੋਏ ਵੇਖ ਕੇ। ਉਹ ਸਗੋਂ ਕਹਿਣ ਦੇ ਸੰਦੀਪ ਭਾਬੀ ਹੁਣਾਂ ਵੱਲੋਂ ਹੀ ਵੀ ਨਾਲ ਲੈ ਆਉਣਾ ਸੀ।
ਹੂੰ ਹੂੰ। ਅੱਛਾ। ਉਹ ਆਹੋ, ਮੈਨੂੰ ਵੀ ਡੈਡੀ ਪੁੱਛਣ ਡਿਆ ਸੀ।
ਹਾਂਜੀ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅਗਲੀ ਵਾਰੀ ਫਿਰ ਆਵਾਂਗੇ ਚੌਵੇਂ ਜਣੇ ਇਕੱਠੇ।
ਕੋਈ ਨਹੀਂ, ਹੁਣ ਇੱਕ ਵਾਰ ਉਹ ਹੋ ਜਾਂਦੇ ਆ ਨਾ ਤੇ ਫਿਰ ਇਹਨਾਂ ਨੂੰ ਵੀ ਨਾਲ ਖੜਾਂਗੇ, ਫਿਰ ਸਾਰੇ ਜਾਣੇ ਹੋ ਕੇ ਆਵਾਂਗੇ ਆਪਾਂ ਵੀ।
ਹੂੰ। ਆਹੋ, ਇਹ ਤੇ ਹੈ ਹੀ ਆ।
ਹਾਂਜੀ।
ਤੇ ਨਾਲੇ ਨਾ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਤੇ ਗੁੱਸਾ ਨਾ ਤੂੰ ਕਰੀਂ, ਉੱਦਾਂ ਮਤਲਬ ਵਿਹਾਰੀ ਗੱਲ ਵਾ।
ਨਹੀਂ ਨਹੀਂ, ਗੁੱਸਾ ਕਾਹਦਾ ਕਰਨਾ, ਦੱਸੋ।
ਮੈਂ ਇਹ ਪੁੱਛਣਾ ਸੀ ਵੀ ਤੁਹਾਡਾ ਕਮਰੇ ਪਾਉਣ ਦਾ ਬਾਅਦ ਚੋਂ ਇਰਾਦਾ ਵਾ? ਪਹਿਲੇ ਹੀ ਆ ਨਾ ਕਮਰੇ ਤੁਹਾਡੇ?
ਕਮਰੇ ਹਾਂਜੀ, ਪਹਿਲੇ ਹੀ ਆ ਹਾਲੇ।
ਹੂੰ ਹੂੰ।
ਕੋਈ ਨਹੀਂ, ਸ਼ਾਇਦ ਪਾ ਹੀ ਲੈਣ, ਹੁਣ ਤੁਹਾਨੂੰ ਪਤਾ ਆ ਕਿ ਵਿਆਹ ਦੇ ਵੀ ਇੰਨਾ ਖਰਚਾ ਹੋਇਆ ਆ।
ਉਹ ਆਹੋ, ਇਹ ਤੇ ਹੈ ਹੀ ਆ।
ਹਾਂਜੀ।
ਚੱਲ ਕੋਈ ਗੱਲ ਨਹੀਂ, ਆਪੇ ਪੈ ਜਾਣਗੇ ਹੌਲੀ ਹੌਲੀ।
ਆਹ ਬਾਕੀ ਕੋਈ ਗੱਲ ਨਹੀਂ, ਹਾਲੇ ਕਰਨ ਦੇ ਆ ਸਲਾਹ ਸਲੂਹ ਕਮਰਿਆਂ ਵੱਲੋਂ ਹੀ।
ਆਹੋ। ਅੱਛਾ ਅੱਛਾ।
ਹੁਣ ਕੋਈ ਨਹੀਂ, ਸ਼ਾਇਦ ਪਾ ਹੀ ਲੈਣ 6 ਕੁ ਮਹੀਨਿਆਂ ਤੱਕ।
ਆਹੋ, ਇਹ ਤੇ ਹੈ ਹੀ ਆ।
ਹਾਂਜੀ।
ਮੇਰੀ ਗੱਲ ਸੁਣ, ਜੋਬਨ ਨੂੰ ਕਹਿਣਾ ਸੀ ਕਿਤੇ ਬਾਹਰ ਅੰਦਰ ਦਾ ਵੇਖ ਲੈਂਦਾ ਕੋਈ।
ਜੋਬਨ ਦੀ ਤੁਹਾਨੂੰ ਮੈਂ ਕੀ ਦੱਸਾਂ, ਥੋੜੀ ਜਿਹੀ ਨਾ ਅਣਗਹਿਲੀ ਕਰ ਜਾਂਦਾ ਵਾ। ਉਦਾਂ ਇਹ ਆ ਵੀ ਘਰ ਦਾ ਕੰਮ ਕਰਨ ਨੂੰ ਐ ਪੂਰਾ ਟ੍ਰੇਨਡ ਵਾ, ਤੇ ਜਦੋਂ ਕਿਤੇ ਬਾਹਰ ਅੰਦਰ ਦਾ ਨਾਂ ਲਈਦਾ ਵਾ, ਚਾਹੇ ਕਿਸੇ ਨੌਕਰੀ ਵੱਲੋਂ ਆਖੀਦਾ ਵਾ, ਉਦੋਂ ਥੋੜਾ ਜਿਹਾ ਢਿੱਲਾ ਜਿਹਾ ਪੈ ਜਾਂਦਾ ਆ।
ਹੂੰ। ਆਹੋ।
ਤੇ ਫਿਰ ਅਸੀਂ ਵੀ ਬਹੁਤਾ ਕਹਿੰਦੇ ਨਹੀਂ ਆ ਵੀ ਚੱਲ ਕੋਈ ਨਹੀਂ, ਨਿਆਣਾ ਵਾ ਹਾਲੇ।
ਨਹੀਂ, ਉੱਦਾਂ ਜਦੋਂ ਮੇਰੇ ਲਾਗੇ ਬੈਠਾ ਸੀ, ਸੁਭਾਅ ਸਭੂਅ ਤੇ ਠੀਕ ਹੀ ਉੱਦਾਂ।
ਨਹੀਂ, ਸੁਭਾਅ ਤੇ ਚੰਗਾ, ਸਿਆਣਾ ਆ, ਪੂਰੀ ਜ਼ਿੰਮੇਵਾਰੀ ਸਮਝਦਾ ਆਪਣੇ ਘਰ ਦੀ।
ਹੂੰ। ਅੱਛਾ।
ਪਰ ਇਹੋ ਹੀ ਆ ਵੀ ਜਦੋਂ ਕੰਮ ਕੁੰਮ ਦਾ ਨਾਂ ਲਈਏ ਤਾਂ ਉਹੋ ਜਿਹਾ ਧਿਆਨ ਜਿਹਾ ਨਹੀਂ ਦਿੰਦਾ ਹਾਲੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਆਪਾਂ ਵੀ ਨਾ ਵਿਆਹ ਤੋਂ ਪਹਿਲਾਂ ਜਦੋਂ ਡੈਡੀ ਨੂੰ ਫੋਨ ਨਹੀਂ ਕੀਤਾ ਜਾਂ ਪੈਲੀ ਛਡਾਉਣ ਬਾਰੇ, ਤੇ ਸਾਨੂੰ ਵੀ ਨਾ ਐਵੇਂ ਸ਼ਰਮ ਜਿਹੀ ਆਉਂਦੀ ਸੀ ਵੀ ਚੱਲ ਇਹਨਾਂ ਕਹਿਣਾ ਖਰੇ ਪੈਲੀ ਪਤਾ ਨਹੀਂ ਕਿਉਂ ਛਡਾ ਲਈ ਆ।
ਹਾਂਜੀ।
ਤੇ ਕੋਈ ਗੱਲ ਤੇ ਨਹੀਂ ਕਰਦੇ?
ਨਹੀਂ ਨਹੀਂ, ਉਹਨਾਂ ਵਿਚਾਰਿਆਂ ਨਹੀਂ ਨਹੀਂ, ਉਹਨਾਂ ਵਿਚਾਰਿਆਂ ਨੇ ਨਹੀਂ ਕੋਈ ਵੀ ਗੱਲ ਕੀਤੀ। ਨਾਲੇ ਤੁਹਾਨੂੰ ਪਤਾ ਹੀ ਆ, ਬਾਅਦ ਵਿੱਚ ਹੁਣ ਸਾਡੀ ਰਿਸ਼ਤੇਦਾਰੀ ਬਣ ਗਈ ਆ, ਪਹਿਲਾਂ ਗੱਲ ਹੋਰ ਸੀ।
ਉਹ ਮੈਂ ਵੀ ਵੀਰ ਜੀ ਨੂੰ ਇਹੋ ਕਿਹਾ ਸੀ ਨਾ, ਮੈਂ ਵੀ ਜੇ ਕੋਈ ਕੱਲ੍ਹ ਨੂੰ ਮੰਨ ਲਓ ਕੋਈ ਮਾੜੀ ਮੋਟੀ ਵੀ ਗੱਲਬਾਤ ਹੋ ਗਈ ਨਾ, ਤੇ ਫਿਰ ਰਿਸ਼ਤੇਦਾਰੀ ਦਾ ਕੰਮ ਐਵੇਂ ਗੇਤਾ ਹੀ ਕੰਮ ਹੋ ਜਾਏ ਤੇ ਚੰਗਾ ਵਾ।
ਹਾਂਜੀ। ਹਾਂਜੀ। ਨਹੀਂ ਨਹੀਂ, ਚੰਗੇ ਨਹੀਂ ਲੱਗੀਦਾ, ਤੁਹਾਨੂੰ ਪਤਾ ਆ ਵੀ ਕੋਈ ਨਾ ਕੋਈ ਗੱਲ ਬਾਅਦ ਵਿੱਚ ਹੋ ਹੀ ਜਾਂਦੀ ਹੁੰਦੀ ਆ।
ਆਹੋ, ਇਹ ਤੇ ਹੈ ਹੀ ਆ।
ਤੇ ਮਾੜੀ ਮੋਟੀ ਗੱਲ ਤੋਂ ਵੀ ਫਿਰ ਹਨਾ ਐਵੇਂ ਚੰਗੇ ਨਹੀਂ ਲੱਗੀਦਾ ਹੈਗਾ।
ਚੱਲ ਕੋਈ ਗੱਲ ਨਹੀਂ, ਚੱਲ ਠੀਕ ਆ ਫਿਰ, ਮੈਂ ਲਾ ਲਾਂ ਕੱਪੜੇ ਹੈਂ।
ਹਾਂਜੀ, ਕਰ ਲਓ ਚੇਂਜ, ਆਉਂਦੀ ਆ ਮੈਂ ਵੀ। ਵੇਖ ਲੈ, ਮੰਮੀ ਕਹਿੰਦੇ ਸੀ ਵੀ ਉਹਨਾਂ ਨੇ ਹੀ ਕਿਹੜੀ ਕੋਈ ਗੱਲ ਕਰਨੀ ਆ, ਪਰ ਫਿਰ ਵੀ ਜਿਹੜਾ ਬੰਦਾ ਵਾ ਨਾ ਹਰੇਕ ਚੀਜ਼ ਨੋਟ ਕਰਦਾ ਵਾ ਵੀ ਇਹਨਾਂ ਦੇ ਘਰ ਕੀ ਆ ਤੇ ਕੀ ਨਹੀਂ ਹੈਗਾ। ਮੈਂ ਹੁਣੇ ਫੋਨ ਲਾ ਕੇ ਦੱਸਦੀ ਆ ਨਾ, ਤੁਸੀਂ ਤੇ ਕਹਿੰਦੇ ਸੀ ਵੀ ਨਾ ਕੋਈ ਗੱਲ ਹੀ ਨਹੀਂ ਹੋਣੀ। ਹੈਲੋ। ਹਾਂਜੀ ਅੰਮੀ, ਕੀ ਕਰਨ ਦੇ? ਹਾਂਜੀ, ਪਹੁੰਚ ਗਏ, ਪਹੁੰਚ ਗਏ ਅਸੀਂ ਤੇ ਕਦੇ ਦੇ। ਫੋਨ ਅੰਮੇ ਤੁਹਾਨੂੰ ਕੀ ਕਰਨਾ ਵਾ, ਉਹੀ ਗੱਲ ਹੋਈ ਜੋ ਮੈਂ ਕਹਿਣ ਦੀ ਸੀ ਤੁਹਾਨੂੰ।
ਇੰਦਰ, ਹੁਣ ਕਿਹੜੀ ਗੱਲ ਹੋ ਗਈ ਆ?
ਉਹ
ਮੈਨੂੰ ਦੱਸ ਤੇ ਸਹੀ।
ਮੰਮੀ ਜੀ, ਗੱਲ ਕੀ ਹੋਣੀ ਆ, ਤੁਹਾਨੂੰ ਕਮਰਿਆਂ ਵੱਲੋਂ ਮੈਂ ਕਹਿਣ ਦੀ ਸੀ ਨਾ, ਤੇ ਤੁਸੀਂ ਆਖਣ ਦੇ ਸੀ ਵੀ ਚੱਲ ਉਹਨਾਂ ਨੇ ਕਿਹੜੀ ਕੋਈ ਗੱਲ ਕਰਨੀ ਆ, ਤੇ ਉਹ ਮੈਨੂੰ ਆਉਂਦੇ ਹੀ ਹੁਣ ਪੁੱਛਣ ਦੇ ਸੀ।
ਹਾਂ। ਆਹੋ। ਹੂੰ। ਹੈ, ਕੀ ਆਂਦਾ ਸੀ ਪ੍ਰਾਹੁਣਾ?
ਕਹਿਣਾ ਕੀ ਆ ਅੰਮੀ ਜੀ, ਹਾਲੇ ਆ ਕੇ ਤੇ ਬੈਠੇ ਹੀ ਆ, ਤੇ ਆਉਂਦਿਆਂ ਨੂੰ ਸੰਦੀਪ ਦੀਦੀ ਹੁਣੀ ਬੈਠੇ ਸੀ ਲਾਗੇ।
ਹਾਂ। ਅੱਛਾ।
ਏਦਾਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਤੇ ਮੁੜ ਕੇ ਇਹਨਾਂ ਨੇ ਮੁੜ ਕੇ ਆਪਣੀ ਗੱਲ ਛੇੜ ਲਈ, ਉਹ ਲਾਗੋਂ ਉੱਠ ਕੇ ਚਲ ਗਏ।
ਹਾਂ।
ਇਹ ਕਹਿੰਦੇ ਵੀ ਇਹ ਕਮਰੇ ਤੁਹਾਡੇ ਹਾਲੇ ਪੁਰਾਣੇ ਹੀ ਆ, ਇਹ ਪਾਉਣ ਦੀ ਕੋਈ ਸਲਾਹ ਨਹੀਂ ਆ।
ਅੱਛਾ।
ਤੇ ਮੰਮੀ ਜੀ, ਮਤਲਬ ਇਹੋ ਹੀ ਕਹਿਣ ਦਾ ਹੋਇਆ ਵੀ ਤੁਹਾਡੀ ਕੋਠੀ ਨਹੀਂ ਪਈ।
ਆਹੋ, ਉਹਨੇ ਬੁਝਾਰਤ ਤੇ ਪਾ ਹੀ ਦਿੱਤੀ ਨਾ। ਚੱਲ ਪੁੱਤ, ਤੈਨੂੰ ਮੈਂ ਕਿਹਾ ਸੀ ਫਿਕਰ ਨਾ ਕਰ, ਤੇਰੇ ਡੈਡੀ ਨਾਲ ਮੈਂ ਕਰਦੀ ਆ ਸਲਾਹ, ਕੋਈ ਨਹੀਂ ਛੇਤੀ ਇਹ ਵੀ ਕੰਮ ਕਰ ਦਿੰਨੇ ਆ।
ਉਹੋ ਹੀ ਨਾ।
ਮੰਮੀ ਜੀ, ਮੇਰੀ ਸੁਣੋ ਗੱਲ, ਕੱਲੇ ਡੈਡੀ ਜੀ ਸਿਰ ਤੇ ਨਾ ਜ਼ਿੰਮੇਵਾਰੀ ਪਾ ਛੱਡਿਆ ਕਰੋ, ਥੋੜਾ ਬਹੁਤਾ ਸਾਨੂੰ ਵੀ ਲਾਗੇ ਕਿਹਾ ਕਰੋ।
ਨਹੀਂ ਨਹੀਂ, ਉਹਨੂੰ ਕਹਿੰਦੇ ਆ ਕਿ ਵੀ ਕੰਮ ਧੰਦਾ ਬਾਹਰ ਵੇਖ ਕੋਈ, ਚੱਲ 10-15 ਹਜ਼ਾਰ ਹੀ ਬਾਹਰੋਂ ਆਊਗਾ, ਉਹ ਨਾਲ ਨਹੀਂ ਰਲਦਾ।
ਵੇਖੋ ਹੁਣ ਜੇ ਪੈਲੀ ਬੰਨੇ ਦਾ ਕੰਮ ਆ, ਉਹ ਤੇ ਡੈਡੀ ਜੀ ਇਕੱਲੇ ਕਰ ਲੈਂਦੇ ਆ, ਇਹ ਤਾਂ ਐਵੇਂ ਬਸ ਨਾਲ ਨਾਲ ਤੁਰੇ ਹੀ ਫਿਰਦੇ ਆ।
ਨਹੀਂ ਨਹੀਂ, ਇਹਨੂੰ ਮੈਂ ਕਹਿੰਦੀ ਆ ਵੀ ਕਿਤੇ ਕੰਮ ਵੇਖ, ਤੇਰੇ ਡੈਡੀ ਨੂੰ ਵੀ ਕਹਿੰਦੀ ਆ ਵੀ ਕਿਸੇ ਨੂੰ ਕਹੋਗੇ ਤੇ ਫੇਰ ਹੀ ਕਿਸੇ ਨੇ ਲਵਾਉਣਾ ਇਹਨੂੰ।
ਚੱਲ ਜਿਹੜਾ ਮਹੀਨੇ ਦਾ 10, 15, 20 ਵੀ ਆਊਗਾ ਤੇ ਉਹ ਨਾਲ ਥੋੜਾ ਰਲਦਾ ਵਾ, ਕਿੰਨਾ ਕੰਮ ਨਿਬੜ ਜਾਂਦਾ ਆ।
ਸਹੀ ਗੱਲ। ਨਿਬੜਦਾ ਨਿਬੜਦਾ ਘਰ ਦਾ ਇਹ ਵੀ ਸੌਦਾ ਸੂਤ ਹੀ ਆ ਜਾਂਦਾ।
ਨਾ ਤੇ ਜੇ ਆਖੀਏ ਵੀ ਉਹ ਪੈਲੀ ਸਰੋਂ ਤੇ ਪੈਲੀ ਸਰੋਂ ਏਦਾਂ ਕੋਠੀ ਨੀ ਗੀ ਪੈਣੀ ਹੈਗੀ ਤੁਹਾਡੀ।
ਨੀ ਧੀਏ, ਹਾਂ ਗੱਲ ਦੱਸ ਕੇ ਤੂੰ ਤਾਂ ਮੈਨੂੰ ਫਿਕਰ 'ਚ ਹੀ ਪਾਤਾ ਵੀ ਪ੍ਰਾਹੁਣਾ ਸਾਡੇ ਬਾਰੇ ਕੀ ਸੋਚਦਾ ਹੋਊਗਾ, ਵੀ ਉਦਾਂ ਤੇ ਠੇਕੇ ਤੇ ਲੈ ਲੈ।
ਮੰਮੀ ਜੀ, ਮੈਂ ਤੇ ਹਾਲੇ ਓਦਾਂ ਨੋਰਮਲੀ ਗੱਲ ਕਰਨ ਦੀ ਸੀ ਵੀ ਚੱਲ ਕਿਹੜੀ ਇਹਨਾਂ ਕੋਈ ਗੱਲ ਕਰਨੀ ਆ, ਉਹਨਾਂ ਤੇ ਮੈਨੂੰ ਆਉਂਦਿਆਂ ਪੁੱਛ ਲਿਆ ਉਸੇ ਵੇਲੇ।
ਮੈਂ ਕਿਹਾ ਸੋਚਦਾ ਹੋਊਗਾ ਉਦਾਂ ਤੇ ਪੈਲੀਆਂ ਠੇਕੇ ਤੇ ਲੈ ਲੈ ਵਾਹੁੰਦੇ ਸੀ ਤੇ ਘਰ ਇਹਨਾਂ ਕੋਲ ਬਣਿਆ ਹੀ ਨਹੀਂ ਅਜੇ ਤੱਕ।
ਉਹੋ ਹੀ ਨਾ।
ਮੈਨੂੰ ਤਾਂ ਆਪ ਬੜੀ ਸ਼ਰਮ ਆਉਣ ਡਈ ਆਹ ਗੱਲ। ਚੱਲ ਕੋਈ ਗੱਲ ਨਹੀਂ, ਸਾਰਾ ਕੰਮ ਨਾ ਤੇਰੇ ਡੈਡੀ ਦੇ ਸਿਰ ਤੇ ਨਹੀਂ ਮੈਂ ਰਹਿਣ ਦੇਣਾ। ਤੇਰੇ ਡੈਡੀ ਨੂੰ ਕਹਿੰਨੀ ਆ ਵੀ ਇਹਨੂੰ ਕੰਮ ਕਾਰ ਤੇ ਲਵਾ, ਫੇਰ ਨਾ ਇਹਨੂੰ ਘਰੋਂ ਕੱਢਣਾ ਵੀ ਸੌਖਾ ਹੋ ਜਾਊਗਾ। ਕਿਉਂ ਉਦਾਂ ਤੇਰੇ ਡੈਡੀ ਨੇ ਕਹਿਣਾ ਵੀ ਉਹ ਕਿੱਥੇ ਜਾਵੇ, ਏਦਾਂ ਮੈਂ ਇਹੋ ਗੱਲ ਕਹੂੰਗੀ ਵੀ ਉਹ ਆਪਣਾ ਕਮਾਉਂਦਾ ਵਾ, ਸਾਰੇ ਕੰਮ ਕਰਦਾ ਵਾ, ਕੋਈ ਗੱਲ ਨਹੀਂ, ਜਾਣ ਦੋ ਜਿੱਥੇ ਜਾਂਦਾ ਵਾ।
ਤੇ ਨਾਲੇ ਮੰਮੀ ਜੀ ਚਾਹੀਦਾ ਵਾ, ਹੁਣ ਕਿੰਨਾ ਕੁ ਚਿਰ ਤੁਸੀਂ ਖਵਾਲੀ ਜਾਣੀਆਂ ਵਾ।
ਨਹੀਂ, ਮੇਰੇ ਕੋਲ ਨਹੀਂ ਖਵਾਲਿਆ ਜਾਂਦਾ, ਕੰਮ ਤੇ ਕੋਈ ਕਰਦੇ ਨਹੀਂ ਦੋਵੇਂ ਜਾਣੇ।
ਆਹੋ, ਹੁਣ ਸੁੱਖ ਨਾਲ ਆਪਣੀ ਗਾੜੀ ਜੀਆ ਜੰਤ ਵਾਲਾ ਹੋਣ ਵਾਲਾ ਵਾ ਤੇ ਉਹਨੂੰ ਚਾਹੀਦਾ ਹੀ ਆ ਹੁਣ ਆਪਣਾ ਕਰਨਾ।
ਚੱਲ ਕੋਈ ਨਹੀਂ, ਤੂੰ ਘੜੀ ਨਾ ਕੰਮ ਕੁਮ ਕਰ ਲਾ ਆਪਣਾ ਤੇ ਡੈਡੀ ਤੇਰੇ ਨਾਲ ਕਰਦੀ ਆ ਮੈਂ ਗੱਲ।
ਚਲੋ ਠੀਕ ਆ, ਮੈਂ ਵੀ ਲੱਗੀ ਕੱਪੜੇ ਚੇਂਜ ਕਰਨ, ਮੈਂ ਕਿਹਾ ਮੰਮੀ ਨੂੰ ਦੱਸ ਹੀ ਦਿੰਨੀ ਆ ਵੀ ਆਹ ਗੱਲ ਹੋ ਵੀ ਗਈ ਜੇ।
ਚੱਲ ਕੋਈ ਨਹੀਂ, ਕਰ ਲਾ ਤੂੰ ਪੁੱਤ।
ਠੀਕ ਆ ਫਿਰ, ਓਕੇ।
ਚੰਗਾ, ਓਕੇ। ਵੇਖ ਲਾ ਮੇਰੀ ਧੀ ਕਿੰਨੀ ਸਿਆਣੀ ਹੋ ਗਈ ਆ, ਉਸੇ ਵੇਲੇ ਹੀ ਮੈਨੂੰ ਫੋਨ ਕਰਕੇ ਦੱਸਿਆ ਵਾ। ਚੱਲ ਕੋਈ ਗੱਲ ਨਹੀਂ, ਇਹਦੇ ਡੈਡੀ ਨਾਲ ਕਰਦੀ ਆ ਗੱਲ ਵੀ ਹੁਣ ਤੇ ਪ੍ਰਾਹੁਣਾ ਵੀ ਗੱਲਾਂ ਕਰਨ ਡਿਆ ਵਾ, ਮੈਨੂੰ ਤਾਂ ਬੜੀ ਸ਼ਰਮ ਆਈ ਆ, ਕੀ ਸੋਚਦਾ ਹੋਊਗਾ ਸਾਡੇ ਬਾਰੇ। ਕੋਈ ਨਹੀਂ, ਕਰਦੀ ਇਹਦਾ ਵੀ ਕੋਈ ਹੱਲ, ਘਰ ਕੁੱਲਾ ਬਣਾਉਣਾ ਹੀ ਪੈਣਾ ਵਾ, ਏਦਾਂ ਨਹੀਂ ਟਾਈਮ ਪਾਸ ਹੋਣਾ। ਇਹ ਤੇ ਦੋਵੇਂ ਜਾਣੇ ਰਾਸ਼ਨ ਖਾ ਲਿਆ ਤੇ ਟਾਈਮ ਪਾਸ ਕਰ ਲਿਆ, ਬਸ ਖਾਣ ਟੱਕਰੇ ਆ ਸਾਨੂੰ। ਇੰਨਾ ਥੋੜਾ ਵਾ ਵੀ ਘਰ ਬਾਰ ਬਣਾਈਏ, ਕਿਸੇ ਕੰਮ ਤੇ ਲੱਗੀਏ। ਨਾ ਜੀ, ਜੇ ਉਹਨੂੰ ਸਿਲਾਈ ਆਉਂਦੀ ਆ ਸਵਾਈ ਕਰੇ, ਉਹ ਚਾਰ ਪੈਸੇ ਹੋਣ, ਘਰ ਦਾ ਲੂਣ ਤੇਲ ਹੀ ਤੁਰੇ। ਨਾ ਕੋਈ ਮਤਲਬ ਹੀ ਨਹੀਂ, ਫੋਨ ਫੜ ਲਿਆ ਜਿੱਦਾਂ ਮੈਡਮ ਲੱਗੀ ਹੁੰਦੀ ਆ, ਕਦੇ ਉੱਥੇ ਬਹਿ ਗਈ, ਕਦੇ ਉੱਥੇ ਬਹਿ ਗਈ।